ਜਲੰਧਰ ਪੱਛਮੀ ਚੋਣ, ਉੱਥੇ ਦੀਆਂ ਗੱਲਾਂ ਹੋ ਰਹੀਆਂ ਕਿ ਉੱਥੇ ਕਿਸ ਨੂੰ ਲਾਇਆ ਜਾਵੇ ਡਿਊਟੀ ਤੇ ਕਿਸ ਨੂੰ ਨਹੀਂ। ਹਾਲਾਂਕਿ BJP ਨੇ ਸਭ ਤੋਂ ਪਹਿਲਾਂ ਸ਼ੁਰੂਆਤ ਕੀਤੀ ਉਮੀਦਵਾਰ ਐਲਾਨਣ 'ਚ ਵੀ, ਤੇ ਨਾਲ ਦੇ ਨਾਲ ਹੀ ਜਿਹੜਾ ਵੱਡੀ ਸਟਾਰ ਪ੍ਰਚਾਰਕ ਸੂਚੀ ਦੇ ਦਿੱਤੀ, ਹੇਮਾ ਮਾਲਿਨੀ, ਹੋਰ ਬੜੇ ਚਿਹਰੇ ਇਸ ਤਰ੍ਹਾਂ ਦੇ, ਉਹਨਾਂ ਨੇ ਸਾਰੇ ਦੇ ਸਾਰੇ ਉੱਥੇ ਝੋਕ ਦਿੱਤੇ ਆਪਦੇ ਲੀਡਰ। ਹੁਣ aam aadmi party ਨੇ ਜਿਹੜੀ ਤਿਆਰੀ ਖਿੱਚੀ ਹੈ, ਕਿਉਂਕਿ ਸੱਤਾ ਦੇ ਕੋਲ ਸਭ ਤੋਂ ਵੱਡਾ ਚੈਲੰਜ ਹੁੰਦਾ ਹੈ ਕਿ ਉਹਦੇ ਵਿੱਚੋਂ ਜਿੱਤਣਾ, ਹੁਣ ਉਹ ਜਿੱਤਣ ਦੇ ਖਾਤਰ ਜਿਹੜਾ ਉੱਥੇ ਅੱਡੀ ਚੋਟੀ ਦਾ ਜ਼ੋਰ ਲੱਗਣਾ ਹੈ, ਉਸ ਨੂੰ ਕਿਵੇਂ ਵੇਖਿਆ ਜਾਵੇ?
ਦੇਖੋ, ਸਭ ਤੋਂ ਵੱਡੀ ਇਹ ਮੁੱਖ ਮੰਤਰੀ ਭਗਵੰਤ ਮਾਨ ਵਾਸਤੇ ਜਾਂ aam aadmi party ਵਾਸਤੇ ਜਾਂ ਪੰਜਾਬ ਸਰਕਾਰ ਇੱਕ ਤੇ ਵਕਾਰ ਦੀ ਤੇ ਹੈ ਹੀ ਹੈ ਨਾ। ਇਹ ਤੇ ਸ਼ੁਕਰ ਮਨਾਓ ਕਿ ਇਕੱਲੀ ਸੀਟ ਤੇ ਚੋਣ ਹੋ ਰਹੀ ਆ, ਸਰਕਾਰ ਜ਼ੋਰ ਜ਼ਿਆਦਾ ਲਾਏਗੀ। ਜੇ ਪੰਜ ਹਲਕਿਆਂ ਦੇ ਨਾਲ ਵੀ ਹੁੰਦੀ ਨਾ, ਤੇ ਫਿਰ ਸਰਕਾਰ ਦੀ ਬੜੀ ਪੋਜੀਸ਼ਨ ਟਾਈਟ ਹੋਣੀ। ਹੁਣ ਤੇ ਸਰਕਾਰ ਨੇ, ਕਿਉਂਕਿ ਉਸ ਜਲੰਧਰ ਵੈਸਟ ਦੇ 23 ਵਾਰਡ ਨੇ, 23 ਵਾਰਡ ਤੇ ਸਰਕਾਰ ਨੇ 4 ਮੰਤਰੀ, MP ਤੇ MLA, chairman ਲਾ ਦਿੱਤੇ ਨੇ। 188 ਬੂਥ ਨੇ, 188 ਬੂਥ ਤੇ ਹੀ aam aadmi party ਨੇ ਆਪਣੇ ਲੀਡਰ ਲਾ ਦਿੱਤੇ ਨੇ ਤੇ 23 ਵਾਰਡ ਦੇ ਉੱਪਰ 23 MLA, MP ਤੇ ਮਿਨਿਸਟਰ ਲਾਤੇ। ਚਾਰ ਮਿਨਿਸਟਰ ਕਿਹੜੇ ਲਾਏ ਨੇ? ਇੱਕ ਬਲਜੀਤ ਕੌਰ ਹੋਣੀ, ਉਹ ਮਲੋਟ ਦੇ ਰਹਿਣ ਵਾਲੇ ਨੇ। kuldeep singh dhaliwal, ਉਹ ਅਜਨਾਲੇ ਦੇ ਰਹਿਣ ਵਾਲੇ। ਲਾਲ ਚੰਦ ਕਟਾਰੂਚੱਕ, ਉਹ ਭੋਆ ਦੇ ਰਹਿਣ ਵਾਲੇ ਨੇ। ਲਾਲਜੀਤ ਸਿੰਘ ਭੁੱਲਰ ਹੋਣੀ, ਉਹ ਪੱਟੀ ਦੇ ਰਹਿਣ ਵਾਲੇ। ਜਿਹੜਾ ਤੁਹਾਡਾ ਲੋਕਲ ਮਿਨਿਸਟਰ ਬਲਕਾਰ ਸਿੰਘ, ਉਹ ਕਿਉਂ ਨਹੀਂ ਲਾਇਆ? ਉਹ ਵੀ ਐਸਸੀ ਭਾਈਚਾਰੇ ਨਾਲ ਸੰਬੰਧ ਰੱਖਦੇ। ਚਲੋ ਤੁਸੀਂ ਉਹਦੇ ਦੋ ਐਸਸੀ ਭਾਈਚਾਰੇ ਵਾਲੇ ਮੰਤਰੀ ਲਾਤੇ, ਲਾਲ ਚੰਦ ਕਟਾਰੂਚੱਕ ਤੇ ਬਲਜੀਤ ਕੌਰ, ਤੇ ਉਹ ਜਿਹੜਾ ਬਲਕਾਰ ਸਿੰਘ ਕਿਉਂ ਨਹੀਂ ਲਾਇਆ? ਕੀ ਬਲਕਾਰ ਸਿੰਘ ਨੂੰ ਲੈ ਕੇ ਤੁਸੀਂ ਡਰਦੇ ਹੋ ਕਿ ਕਿਤੇ ਲੋਕਾਂ ਫੇਰ ਘਰ ਘਰ ਉਹਦੀ ਵੀਡੀਓ ਨਾ ਵਾਇਰਲ ਹੋ ਜੇ, ਜਿਹੜੀ ਅਸ਼ਲੀਲ ਵੀਡੀਓ? ਕਿਉਂਕਿ aam aadmi party ਦੇ ਵਿੱਚ ਇਦਾਂ ਦੇ ਮੰਤਰੀ ਤਾਂ ਬਹੁਤ ਨੇ, ਹਲੇ ਤੇ ਕਈ ਦੱਬੇ ਗਏ ਨੇ, ਕਈ ਹਲੇ ਵੀਡੀਓ ਬਾਹਰ ਨਹੀਂ ਆਈਆਂ ਹੈਗੀਆਂ, ਸ਼ਾਇਦ ਇਸ ਕਰਕੇ ਉਹਨੂੰ ਕੱਢਿਆ ਹੋਵੇ। ਦੂਜਾ ਸਵਾਲ, ਇੱਥੇ ਦੋ MP ਲਾਤੇ, ਇੱਕ ਮੀਤ ਹੇਰ, ਕਿਉਂਕਿ ਉਹ ਵੀ ਨੌਜਵਾਨ ਚਿਹਰਾ, ਇੱਕ ਮਲਵਿੰਦਰ ਸਿੰਘ ਕੰਗ, ਉਹ ਵੀ ਚਿਹਰਾ, ਤੇ ਬਾਕੀ ਵੀ ਲਾ ਦੇਣਗੇ। ਹੁਣ ਉਹਦੀ ਪੂਰੀ ਜਿਹੜੀ ਸੰਦੀਪ ਪਾਠਕ ਹੋਣਾਂ ਨੇ ਕਮਾਨ ਸੰਭਾਲੀ ਹੈਗੀ ਆ ਸਟ੍ਰੈਟਜੀ ਦੀ। ਹਾਲਾਂਕਿ ਅੱਜ ਦਾ ਟ੍ਰਿਬਿਊਨ ਦੇ ਵਿੱਚ ਫਰੰਟ ਪੇਜ ਤੇ ਖਬਰ ਹੈ ਕਿ ਇਸ ਕੈਂਪੇਨ ਦੀ ਜਿਹੜੀ ਲੀਡ ਆ ਉਹ CM ਸਾਹਿਬ ਨਹੀਂ ਕਰਨਗੇ, ਲੇਕਿਨ ਅੱਜ ਹੁਸ਼ਿਆਰਪੁਰ ਦੇ ਵਿੱਚ ਕਬੀਰ ਸਾਹਿਬ ਦਾ ਇੱਕ ਪ੍ਰੋਗਰਾਮ ਹੋਇਆ, ਉਹਨੂੰ ਲੈ ਕੇ ਮੁੱਖ ਮੰਤਰੀ ਨੂੰ ਉਸ ਮੰਚ ਤੋਂ ਬੋਲਣਾ ਪਿਆ, ਸਟੇਟਮੈਂਟ ਦੇਣੀ ਪਈ ਆ। ਉਹ ਆਪਾਂ ਸਟੇਟਮੈਂਟ ਵੀ ਕਾਫੀ ਮਹੱਤਵਪੂਰਨ ਆ ਕਿ ਇੱਕ ਪਾਸੇ ਉਹ ਜਿਹੜੀ ਖਬਰ ਛਪੀ ਆ, ਦੂਜੇ ਪਾਸੇ CM ਸਾਹਿਬ ਦਾ ਇੱਕ ਸਟੇਟਮੈਂਟ ਆਣੀ, ਉਹ ਬਹੁਤ ਸਾਰੇ ਮੈਟਰ ਕਰਦੀ ਹੈਗੀ ਕਿ ਆਖਰ ਇਹ ਪੂਰਾ ਮਸਲਾ ਕੀ, ਕਿ ਉਹਨਾਂ ਨੇ ਕਿਹਾ ਕਿ ਇਹ ਕੈਂਪੇਨ, ਇਹ ਜਿਹੜੀ ਅਗਵਾਈ ਆ, ਉਹ ਮੇਰੇ ਅਗਵਾਈ ਦੀ ਚੋਣ ਲੜੀ ਜਾਏਗੀ ਔਰ ਅਸੀਂ ਜਿੱਤਾਂਗੇ ਹਰ ਹਾਲਤ ਦੇ ਵਿੱਚ, ਔਰ ਇਸ ਮਸਲੇ ਦੇ ਵਿੱਚ ਸਾਨੂੰ ਸਹਿਯੋਗ ਵੀ ਦਿਓ। ਹਾਲਾਂਕਿ ਅੱਜ ਕੈਂਪੇਨ ਦੀ ਸ਼ੁਰੂਆਤ ਵੀ ਹੋ ਚੁੱਕੀ ਆ। ਉੱਥੇ kuldeep singh dhaliwal ਹੋਣਾਂ ਨੇ ਲੀਡ ਕੀਤਾ, ਉਹਦੇ ਦੇ ਨਾਲ ਮਲਵਿੰਦਰ ਸਿੰਘ ਕੰਗ ਬੈਠੇ, ਫਿਰ ਪਵਨ ਕੁਮਾਰ ਟੀਨੂ ਬੈਠੇ, ਫਿਰ ਉਹਨਾਂ ਦੇ ਜਿਹੜੇ ਸ਼ਹਿਰ ਵਾਲੇ ਜਿਹੜੇ MLA ਬੈਠੇ। ਹੁਣ ਇਹ ਜਿਹੜਾ ਸਭ ਤੋਂ ਵੱਡਾ ਸਵਾਲ ਇਸ ਮਸਲੇ ਦੇ ਵਿੱਚ ਆ ਗਿਆ ਕਿ ਇਹ ਜਿਹੜਾ ਹੁਣ aam aadmi party ਔਰ ਦੂਜਾ sandeep pathak ਲੀਡ ਕਰਨਗੇ ਜਾਂ ਸੀਐਮ ਸਾਹਿਬ ਲੀਡ ਕਰਨਗੇ, ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈ। ਲੇਕਿਨ ਸਰਕਾਰ ਵਾਸਤੇ ਜਿਹੜੀ ਸੀਟ ਆ ਕਾਫੀ ਟਾਈਟ ਆ, ਕਿਉਂਕਿ ਜਿਹੜਾ ਹੁਣ ਲੋਕ ਸਭਾ ਦਾ ਰਿਜ਼ਲਟ ਆਇਆ, ਲੋਕ ਸਭਾ ਰਿਜ਼ਲਟ ਦੇ ਵਿੱਚ ਕਾਂਗਰਸ ਪਾਰਟੀ ਨੇ aam aadmi party ਨਾਲੋਂ 13,000 ਤੋਂ ਜ਼ਿਆਦਾ ਵੋਟਾਂ ਹਾਸਲ ਕੀਤੀਆਂ, ਬੀਜੇਪੀ ਨਾਲੋਂ 2000 ਜ਼ਿਆਦਾ ਵੋਟਾਂ ਹਾਸਲ ਕੀਤੀਆਂ। ਔਰ ਉੱਥੇ ਬੀਜੇਪੀ ਦੇ ਵੱਡੇ ਲੀਡਰ ਨੇ, ਇੱਕ ਸੁਸ਼ੀਲ ਰਿੰਕੂ ਵੀ ਐਮਪੀ ਰਹਿ ਚੁੱਕੇ ਨੇ, ਚਾਹੇ ਉਹ aam aadmi party ਚੋਂ ਹੀ ਰਹੇ ਹੋਣ, ਪਰ ਉਹਨੇ ਇਸ ਵਾਰ ਵੀ ਚੋਣ ਲੜੀ। ਔਰ ਦੂਜੇ ਸ਼ੀਤਲ ਅੰਗੁਰਾਲ, ਉਹ ਚਾਹੇ aam aadmi party ਦੇ ਐਮਐਲਏ ਸੀ, ਬਾਅਦ 'ਚ ਹੁਣ ਬੀਜੇਪੀ ਦੇ ਲੜ ਰਹੇ। ਇਹ ਕਾਫੀ ਇੰਟਰਸਟਿੰਗ ਜਿਹੜੀ ਲੜਾਈ ਆ ਉਹ ਜ਼ਬਰਦਸਤ ਹੋਏਗੀ। ਔਰ ਜਿਹੜਾ ਮੁੱਖ ਮੰਤਰੀ ਦਾ ਜਿਹੜਾ ਬਿਆਨ, ਉਹ ਕੀ ਕਹਿੰਦੇ ਹੈਗੇ ਨੇ ਕਿ ਜਲੰਧਰ ਪੱਛਮੀ ਹਲਕੇ ਵਿੱਚ ਪਾਰਟੀ ਦੀ ਜਿੱਤ ਦੀ ਅਗਵਾਈ ਕਰਾਂਗਾ ਮੁੱਖ ਮੰਤਰੀ ਪੰਜਾਬ। ਸਰਕਾਰ ਵੱਲੋਂ ਕੀਤੇ ਕੰਮਾਂ ਦੇ ਆਧਾਰ ਉੱਤੇ ਵੋਟਾਂ ਮੰਗਣ ਦਾ ਐਲਾਨ। ਪਾਰਟੀ ਦੀ ਉਮੀਦਵਾਰ ਦੀ ਜਿੱਤ ਯਕੀਨੀ ਬਣਾਉਣ ਲਈ ਜਲੰਧਰ ਵਿੱਚ ਪੱਕੇ ਡੇਰੇ ਲਾਏ ਨੇ, ਕਿਉਂਕਿ ਉਹਨਾਂ ਦੇ ਕੋਠੀ ਵੀ ਲੈ ਲਈ। ਉਹ ਕਹਿੰਦੇ ਕਿ ਕੋਠੀ ਮੈਂ ਲੈ ਲਈ ਆ, ਇੱਥੇ ਤੁਹਾਨੂੰ ਹੁਣ ਚੰਡੀਗੜ੍ਹ ਆਉਣ ਦੀ ਲੋੜ ਨਹੀਂ ਆ। ਜਿਹੜੇ ਮਾਝੇ ਵਾਲੇ ਤੇ ਦੁਆਬੇ ਵਾਲੇ ਜਿਹੜੇ ਲੋਕ ਨੇ ਉਹ ਜਲੰਧਰ ਹੀ ਆਇਆ ਕਰਨ, ਮੈਂ ਦਿਨ ਦੇ ਹਫ਼ਤੇ 'ਚ 2 ਦਿਨ ਬੈਠਿਆ ਕਰਾਂਗਾ। ਹੁਣ ਮੈਨੂੰ ਲੱਗਦਾ ਕਿ ਬਾਅਦ 'ਚ ਗੁਰਦਾਸਪੁਰ ਵੀ ਵੋਟ ਆ, ਸ਼ਾਇਦ ਉਹ ਬਾਅਦ 'ਚ ਗੁਰਦਾਸਪੁਰ, ਪਠਾਨਕੋਟ ਤੇ ਹੁਸ਼ਿਆਰਪੁਰ ਇੱਕ ਕੋਠੀ ਲੈ ਲੈਣ। ਉਸ ਤੋਂ ਬਾਅਦ ਗਿੱਦੜਬਾਹੇ ਪੈਣੀਆਂ ਵੋਟਾਂ, ਸ਼ਾਇਦ ਉੱਥੇ ਬਠਿੰਡੇ ਕੋਠੀ ਲੈ ਲੈਣ। ਫਿਰ ਚਲੋ ਸੰਗਰੂਰ, ਬਰਨਾਲਾ ਤਾਂ ਉਹਨਾਂ ਦਾ ਆਪਣਾ ਘਰ ਹੈ, ਕਿਉਂਕਿ ਉਹ ਕਹਿੰਦੇ ਮੇਰੀ ਉੱਥੇ ਵੀ ਕਿਰਾਏ ਵਾਲੀ ਕੋਠੀ ਆ। ਮੈਨੂੰ ਲੱਗਦਾ ਕਿ 3 ਕੋਠੀਆਂ ਉਹਨਾਂ ਨੂੰ ਹੋਰ ਲੈਣੀਆਂ ਪੈਣੀਆਂ। ਇੱਕ ਮੁਕਤਸਰ ਬਠਿੰਡੇ ਵਾਲੇ ਪਾਸੇ ਲੈਣੀ ਪਏਗੀ, ਇੱਕ ਲੈਣੀ ਪਏਗੀ ਡੇਰਾ ਬਾਬਾ ਨਾਨਕ, ਗੁਰਦਾਸਪੁਰ, ਪਠਾਨਕੋਟ ਲੈਣੀ ਪਏਗੀ, ਹਾਂ ਇੱਕ ਚੱਬੇਵਾਲ, ਚਲੋ ਉਹਦੇ ਜਲੰਧਰ ਵਾਲੀ ਕੋਠੀ ਉਹਨਾਂ ਨੂੰ ਕਰ ਲੇਗੀ।
ਇੱਕ ਅੱਧੀ ਹੁਸ਼ਿਆਰਪੁਰ ਵਾਲੇ ਪਾਸੇ,
ਪਰ ਇਹ ਸਵਾਲ ਹੈ ਕਿ ਇਹਦਾ ਇਹ ਹੈ ਵੀ ਕੋਠੀ ਭਾਵੇਂ ਹੋਰ ਪੂਰੇ ਪੰਜਾਬ 'ਚ 23 ਜ਼ਿਲ੍ਹਿਆਂ 'ਚ ਹੀ ਲੈ ਲੈਣਾ, ਉਹ ਇੱਕ ਮੈਟਰ ਨਹੀਂ ਕਰਦਾ। ਪਰ ਆਹ ਜਿਹੜੀ ਮਹੱਤਵਪੂਰਨ ਸੀਟ ਆ ਜਿੱਥੇ ਵੀ ਕਾਂਗਰਸ aam aadmi party ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਜਿੱਦਾਂ 4 ਜੂਨ ਨੂੰ ਰਿਜ਼ਲਟ ਹੈ ਤੀਜੇ ਨੰਬਰ 'ਤੇ, ਦੂਜੇ ਪਾਸੇ ਕਾਂਗਰਸ ਪਾਰਟੀ ਵੀ ਤਗੜੀ ਲੱਗੀ ਹੋਈ ਹੈ। ਇੱਕ ਪਾਸੇ ਲੇਡੀ ਆ ਜਿਹੜੀ 5 ਵਾਰਾਂ ਕੌਂਸਲਰ ਬਣ ਚੁੱਕੀ ਹੈ, ਇੱਕ ਪਾਸੇ ਅਕਾਲੀ ਦਲ ਦੀ ਲੇਡੀ ਆ ਜਿਹੜੀ 2 ਵਾਰਾਂ ਕੌਂਸਲਰ ਬਣ ਚੁੱਕੀ ਹੈ, ਦੂਜੇ ਪਾਸੇ ਸੀਤਲ ਅੰਗੁਰਾਲ ਆ ਜਿਹੜੇ ਬੀਜੇਪੀ 'ਚ, ਫਿਰ ਆਪ 'ਚ, ਫਿਰ ਬੀਜੇਪੀ, ਫਿਰ ਆ ਜਿਹੜੇ ਮਹਿੰਦਰ ਭਗਤ ਜੀ ਨੇ ਉਹ ਪਹਿਲਾਂ ਬੀਜੇਪੀ ਦੇ ਹੁੰਦੇ ਸੀ, ਹੁਣ ਆਪ ਦੇ ਹੋ ਗਏ। ਇਹ ਹੁਣ ਸਰਕਾਰ ਦੇਖੋ 23 ਵਾਰਡ ਨੇ, 23 ਵਾਰਡਾਂ 'ਚ ਐਮਪੀ, ਮੰਤਰੀ ਤੇ ਐਮਐਲਏ ਲਾ ਦੇ ਨੇ, 188 ਦੇ ਕਰੀਬ ਬੂਥ ਆ, ਉੱਥੇ ਉਹਨਾਂ ਦੇ ਚੇਅਰਮੈਨ ਜਾਂ ਹੋਰ ਲੀਡਰ ਰਹਿਣਗੇ। ਔਰ ਸਰਕਾਰੀ ਸਿਸਟਮ ਜਿਹੜਾ ਸਰਕਾਰੀ ਤੰਤਰ ਆ ਉਹਦੀ ਤੇ ਲਾਜ਼ਮੀ ਤੌਰ ਤੇ ਹਰ ਸਰਕਾਰ ਦੁਰਵਰਤੋਂ ਕਰਦੀ ਆ।